ਬੱਚੀ ਨੂੰ ਕੋਈ ਇੱਥੇ ਛੱਡ ਗਿਆ ਹੈਗਾ ਜੀ, ਜੇ ਕੋਈ ਪਛਾਣਦਾ ਹੋਵੇ ਇਹਨਾਂ ਦੀ ਸ਼ਕਲ।
ਕੀ ਖਾਦਾ ਕੀ ਆ ਪੰਜਾਬੀ ਚ? ਨਸ਼ਾ ਕੀ ਖਾਦਾ? ਖਾਦਾ ਕਿ ਨਹੀਂ ਖਾਦਾ? ਕੀ ਖਾਦਾ, ਦੱਸ ਬੇਟਾ, ਦੱਸ।
ਤਾਂ ਦੋਸਤੋ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਸ ਲੜਕੀ ਨੂੰ ਦੇਖਿਆ ਗਿਆ, ਜਿਹੜੀ ਸੁਨਸਾਨ ਜਗ੍ਹਾ ਦੇ ਉੱਪਰ ਬੈਠੀ ਹੋਈ ਸੀ ਤੇ ਪੂਰੀ ਬੇਸੁੱਧ ਸੀ। ਇਸ ਦੀ ਹਾਲਤ ਬਹੁਤ ਗੰਭੀਰ ਸੀ। ਇਸ ਦੇ ਹੱਥ ਦੇ ਉੱਪਰ ਡ੍ਰਿਪ ਵੀ ਲੱਗੀ ਹੋਈ ਹੈ, ਜਿਹੜੀ ਡਾਕਟਰ ਸਾਹਿਬਾਨ ਬੋਤਲਾਂ ਲਾਉਣ ਦੇ ਲਈ ਲਾਉਂਦੇ ਨੇ। ਤਾਂ ਲੋਕਾਂ ਨੇ ਜਦੋਂ ਇਸ ਲੜਕੀ ਨੂੰ ਦੇਖਿਆ, ਸਾਰੇ ਹੈਰਾਨ ਸਨ ਕਿ ਇਹ ਲੜਕੀ ਕਿੱਥੋਂ ਆਈ ਹੈ, ਕੌਣ ਇਸ ਨੂੰ ਛੱਡ ਕੇ ਗਿਆ ਹੈ। ਲੋਕਾਂ ਨੇ ਇਸ ਦਾ ਵੀਡੀਓ ਬਣਾਇਆ ਤੇ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੱਤਾ, ਕਿਉਂਕਿ ਲੋਕਾਂ ਨੂੰ ਇਸ ਦੇ ਬਾਰੇ ਪਤਾ ਹੀ ਨਹੀਂ ਸੀ। ਲੋਕ ਸਮਝਦੇ ਸਨ ਕਿ ਇਹ ਲੜਕੀ ਬਿਮਾਰ ਹੈ, ਕੋਈ ਇਸ ਨੂੰ ਛੱਡ ਗਿਆ। ਤੇ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਤੇ ਜਦੋਂ ਇਹ ਵੀਡੀਓ ਆਈ ਤੇ ਲੋਕਾਂ ਨੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਲੈ ਕੇ ਇਸ ਨੂੰ ਸ਼ੇਅਰ ਕਰਨਾ ਸ਼ੁਰੂ ਕਰ ਦਿੱਤਾ, ਜਿਵੇਂ ਕਿ ਲੋਕ ਆਪਣੇ ਬੱਚਿਆਂ ਨੂੰ ਸੰਭਾਲਦੇ ਨਹੀਂ, ਦੇਖੋ ਧੀਆਂ ਦੇ ਹਾਲਾਤ ਅੱਜ ਕੱਲ੍ਹ, ਇਸ ਤਰ੍ਹਾਂ ਦੀਆਂ ਗੱਲਾਂ ਲੈ ਕੇ ਲੋਕ ਵੀਡੀਓ ਨੂੰ ਸ਼ੇਅਰ ਕਰਨ ਲੱਗੇ। ਪਰ ਕਿਸੇ ਨੂੰ ਪਤਾ ਨਹੀਂ ਹੈ ਇਸ ਵੀਡੀਓ ਦੀ ਅਸਲ ਸੱਚਾਈ ਕੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਲੜਕੀ ਹੈ, ਉਹ ਨਸ਼ੇ ਦੀ ਆਦੀ ਹੈ। ਜਦੋਂ ਲੋਕਾਂ ਨੇ ਇਸ ਨੂੰ ਦੇਖਿਆ ਇਸ ਹਾਲਾਤ ਦੇ ਵਿੱਚ, ਤਾਂ ਲੋਕਾਂ ਨੇ ਇਸ ਨੂੰ ਸਿਵਲ ਹਸਪੀਟਲ ਦੇ ਵਿੱਚ ਪਹੁੰਚਾ ਦਿੱਤਾ। ਤਾਂ ਸਿਵਲ ਹਸਪੀਟਲ ਦੇ ਵਿੱਚ ਇਸ ਲੜਕੀ ਨੇ ਖੁਦ ਕਬੂਲ ਕੀਤਾ ਹੈ ਕਿ ਮੈਂ ਪ੍ਰੈਗਾ ਦੇ ਕੈਪਸੂਲ ਖਾਦੇ ਸਨ ਔਰ ਇੱਕ ਹੋਰ ਇਸਨੇ ਮੈਡੀਸਨ ਦਾ ਨਾਂ ਲਿਆ ਸੀ ਕਿ ਮੈਂ ਉਹ ਨਸ਼ਾ ਕੀਤਾ ਹੈ। ਇਸ ਲੜਕੀ ਦਾ ਕਹਿਣਾ ਹੈ ਕਿ ਮੈਂ ਰਾਤ ਆਪਣੀ ਭੈਣ ਕੋਲੇ ਸੀ ਤੇ ਉੱਥੇ ਜਿਹੜੀ ਮੇਰੀ ਭੈਣ ਦੀ ਸੱਸ ਹੈ, ਉਹ ਵੀ ਮੈਨੂੰ ਕੁੜੀ ਦੀ ਤਰ੍ਹਾਂ ਹੀ ਸਮਝਦੀ ਹੈ ਤੇ ਮੈਂ ਉਸ ਨੂੰ ਕਿਹਾ ਕਿ ਮੈਨੂੰ ਥੋੜਾ ਜਿਹਾ ਜਿਹੜਾ ਸਮਾਨ ਸੀ ਜਾਂ ਨਸ਼ਾ ਉਹ ਲਿਆ ਦੇ, ਤੇ ਉਸਨੇ ਮੇਰੇ ਵੱਟ ਕੇ ਚਪੇੜ ਮਾਰੀ, ਜਿਸ ਤੋਂ ਬਾਅਦ ਹੋ ਸਕਦਾ ਹੈ ਇਹ ਲੜਕੀ ਗੁੱਸੇ ਦੇ ਵਿੱਚ ਚਲੀ ਗਈ ਹੋਵੇ ਘਰ ਤੋਂ ਬਾਹਰ ਜਾਂ ਫਿਰ ਨਸ਼ੇ ਦੀ ਭਾਲ ਦੇ ਵਿੱਚ ਬਾਹਰ ਚਲੀ ਗਈ ਹੋਵੇ, ਜਾਂ ਫਿਰ ਇਸ ਤੋਂ ਤੰਗ ਆ ਕੇ ਕੋਈ ਇਸ ਨੂੰ ਪਰਿਵਾਰਕ ਮੈਂਬਰ ਹੀ ਬਾਹਰ ਛੱਡ ਗਿਆ ਹੋਵੇ। ਕੁਝ ਨਹੀਂ ਕਿਹਾ ਜਾ ਸਕਦਾ, ਪਰ ਇਸ ਲੜਕੀ ਨੇ ਨਸ਼ਾ ਕੀਤਾ ਹੋਇਆ ਸੀ, ਨਸ਼ੇ ਦੀ ਇਹ ਆਦੀ ਹੈ, ਇਸ ਕਰਕੇ ਹੀ ਇਹਦੇ ਨਾਲ ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ। ਤਾਂ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਇਹ ਲੜਕੀ ਜਲਦੀ ਤੋਂ ਜਲਦੀ ਠੀਕ ਹੋਵੇ, ਨਸ਼ੇ ਨੂੰ ਛੱਡ ਦੇਵੇ ਤੇ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਚੰਗੀ ਤਰ੍ਹਾਂ ਦੇ ਨਾਲ ਬਤੀਤ ਕਰੇ। ਤੁਹਾਡਾ ਇਸ ਵੀਡੀਓ ਤੇ ਕੀ ਵਿਚਾਰ ਹੈ, ਆਪਣੇ ਕਮੈਂਟ ਜ਼ਰੂਰ ਕਰਿਓ ਕਮੈਂਟ ਬਾਕਸ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਇਸ ਵੀਡੀਓ ਦੇ ਅਸਲ ਸੱਚਾਈ ਪਤਾ ਲੱਗ ਸਕੇ ਔਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਕੀ ਖਾਦਾ ਕੀ ਆ ਪੰਜਾਬੀ ਚ? ਨਸ਼ਾ ਕੀ ਖਾਦਾ? ਖਾਦਾ ਕਿ ਨਹੀਂ ਖਾਦਾ? ਕੀ ਖਾਦਾ, ਦੱਸ ਬੇਟਾ, ਦੱਸ ਕੀ ਖਾਦਾ?
ਕੈਪਸੂਲ।
ਖਾਦਾ ਕਿਹੜਾ ਕੈਪਸੂਲ?
ਪ੍ਰੈਗਾ।
ਪ੍ਰੈਗਾ ਕਿੰਨੇ ਖਾਦੇ, ਇੱਕ ਕਿ ਦੋ? ਕਿੰਨੇ? ਇਹ ਕਿੰਨੇ ਹੋ ਗਏ? ਤੇ ਤਿੰਨ ਹੋ ਗਏ। ਦੋ ਖਾਦੇ ਆ?
ਦੋ ਡਿਪੈਂਟ ਖਾਦੇ ਆ।
ਉਹ ਕੀ ਹੁੰਦਾ ਡਿਪੈਂਟ?
ਡਿਪੈਂਟ।
ਨਸ਼ੇ ਦੀ ਗੋਲੀ ਹੋਣੀ।